ਹੈਲੋ, ਮੈਂ ਡਾਕਟਰ Dr Kaur ਹਾਜ਼ਰ ਹਾਂ ਦੁਬਾਰਾ ਇੱਕ ਨਵੀਂ ਵੀਡੀਓ ਨਾਲ। ਇੱਕ ਦਰਸ਼ਕ ਨੇ ਸਵਾਲ ਕੀਤਾ ਸੀ ਕਿ ਸਤਨਾਜੇ ਬਾਰੇ ਦੱਸਿਓ। ਮੈਨੂੰ ਯਾਦ ਆ ਗਿਆ ਕਿ ਸਾਡੇ ਵਿੱਚੋਂ ਬਹੁਤ ਸਾਰੇ ਲੋਕ ਪੰਛੀਆਂ ਨੂੰ ਫੀਡ ਪਾਉਂਦੇ ਆ, ਜਾਨਵਰਾਂ ਦੀ ਸੇਵਾ ਕਰਦੇ ਆ, ਆਨੰਦ ਬਹੁਤ ਆਉਂਦਾ ਹੈ। ਮੈਂ ਕੁਝ ਵੈਦਿਕ ਗ੍ਰੰਥਾਂ ਦਾ ਹਵਾਲਾ ਦੇਣ ਲੱਗੀ ਹਾਂ ਜਿਨ੍ਹਾਂ ਦੇ ਵਿੱਚ ਇਸ ਦਾਨ ਨੂੰ ਮਹਾਨ ਕਿਹਾ ਗਿਆ। ਪਰਾਸ਼ਰ ਹੋਰਾ ਸ਼ਾਸਤਰ ਦੀ ਗੱਲ ਜੇ ਮੈਂ ਕਰਾਂ ਤਾਂ ਦਾਨ ਨੂੰ ਮੁੱਖ ਉਪਾਅ ਮੰਨਿਆ ਗਿਆ ਆ। ਜੀਵ ਦਇਆ ਨੂੰ ਸਭ ਗ੍ਰੰਥਾਂ 'ਚ ਪੁੰਨ ਕਰਮ ਮੰਨਿਆ ਗਿਆ। ਜੀਵਾਂ ਨੂੰ ਭੋਜਨ ਖਵਾਉਣਾ ਸਮਝ ਲਓ ਪਿੱਤਰ ਤ੍ਰਿਪਤੀ ਦਾ ਕਾਰਨ ਬਣਦਾ। ਇੱਕ ਗ੍ਰੰਥ ਸਕੰਦ ਪੁਰਾਣ, ਉਹਦੇ ਵਿੱਚ ਤਾਂ ਗ੍ਰਹਿ ਸ਼ਾਂਤੀ ਲਈ ਵਿਸ਼ੇਸ਼ ਦਾਨਾਂ ਦੀ ਪ੍ਰਸ਼ੰਸਾ ਕੀਤੀ ਗਈ ਹੈ। ਇੱਕ ਗ੍ਰੰਥ ਹੈ ਪਰਾਸ਼ਰ ਸੰਹਿਤਾ, ਉਹਦੇ ਅਨੁਸਾਰ ਦਾਨ, ਜਪ ਤੇ ਹੋਮ ਤਿੰਨ ਉਪਾਅ ਦੱਸੇ ਗਏ ਆ ਜਿਹੜੇ ਗ੍ਰਹਿ ਸ਼ਾਂਤੀ ਲਈ ਸਭ ਤੋਂ ਪ੍ਰਮਾਣਿਕ ਸਿੱਧ ਹੁੰਦੇ ਆ। ਉਹਨਾਂ ਦੇ ਵਿੱਚੋਂ ਇਹ ਦਾਨ, ਪੰਛੀਆਂ ਨੂੰ ਅਨਾਜ ਪਾਉਣਾ ਸਭ ਤੋਂ ਮਹਾਨ ਮੰਨਿਆ ਗਿਆ। ਸਾਥੀਓ, ਕੀ ਤੁਸੀਂ ਜਾਣਦੇ ਹੋ ਕਿ ਸਿਰਫ ਸੱਤ ਅਨਾਜ ਪੰਛੀਆਂ ਨੂੰ ਪਾਉਣ ਨਾਲ ਸਾਰੇ ਹੀ ਗ੍ਰਹਿ ਸ਼ਾਂਤ ਹੋ ਜਾਂਦੇ ਆ? ਤੇ ਸਭ ਤੋਂ ਵੱਡੀ ਗੱਲ, ਇਹ ਸਿਰਫ ਗ੍ਰਹਿ ਦੋਸ਼ ਹੀ ਨਹੀਂ ਮਿਟਾਉਂਦੇ, ਬਲਕਿ ਅਣਗਿਣਤ ਪੁੰਨ ਵੀ ਦਿੰਦੇ ਆ। ਅੰਤ ਤੱਕ ਜ਼ਰੂਰ ਬਣੇ ਰਹਿਣਾ, ਕਿਉਂਕਿ ਮੈਂ ਤੁਹਾਨੂੰ ਇੱਕ ਗੁਪਤ ਤੇ ਚਮਤਕਾਰਕ ਉਪਾਅ ਵੀ ਦੱਸਾਂਗੀ। ਮੇਰੇ ਚੈਨਲ ਨਾਲ ਜੁੜੇ ਇੱਕ ਦਰਸ਼ਕ ਦਾ ਹੀ ਸਵਾਲ ਸੀ ਕਿ ਪੰਛੀਆਂ ਨੂੰ ਸਤਨਾਜਾ ਕਿਉਂ ਪਾਇਆ ਜਾਂਦਾ, ਜਿਵੇਂ ਕਿ ਜ਼ਿਕਰ ਕਰ ਚੁੱਕੀ ਹਾਂ ਮੈਂ। ਇਸ ਲਈ ਮੈਂ ਸੋਚਿਆ ਸਾਰੇ ਹੀ ਦਰਸ਼ਕਾਂ ਨੂੰ ਇਸ ਸਵਾਲ ਦਾ ਸਾਂਝਾ ਜਵਾਬ ਦੇ ਦੇਵਾਂ, ਤਾਂ ਮੈਂ ਵੀਡੀਓ ਬਣਾ ਲਈ। ਵੈਦਿਕ ਗ੍ਰੰਥਾਂ ਦੀ ਗੱਲ, ਪੁਰਾਣਿਕ ਕਥਾਵਾਂ ਦੀ ਗੱਲ ਜਾਂ ਜੋਤਿਸ਼ ਅਨੁਸਾਰ ਜਿੰਨੇ ਵੀ ਸਾਇੰਟੀਫਿਕ ਗਿਆਨ ਦੀਆਂ ਕਿਤਾਬਾਂ ਨੇ, ਉਹਨਾਂ ਸਾਰਿਆਂ 'ਚ ਇਹ ਹਵਾਲਾ ਮਿਲਦਾ। ਰਿਗਵੇਦ ਹੈ, ਯਜੁਰਵੇਦ ਹੈ ਜਾਂ ਗ੍ਰਹਿ ਦੇਵਤਾਵਾਂ ਦੀ ਪ੍ਰਾਰਥਨਾ ਦੀ ਗੱਲ ਆ, ਪਰਾਸ਼ਰ ਹੋਰਾ ਸ਼ਾਸਤਰ ਆ, ਉਹ ਤਾਂ ਸਾਫ਼ ਕਹਿੰਦੇ ਸਾਰੇ ਗ੍ਰੰਥ ਕਿ ਜੇ ਤੁਸੀਂ ਆਪਣੇ ਘਰ ਦੇ ਗ੍ਰਹਿ ਦੋਸ਼ ਸ਼ਾਂਤ ਕਰਨੇ ਆ ਤਾਂ ਤਿੰਨ ਉਪਾਅ ਕਰ ਲਓ: ਜਪ ਕਰੋ, ਹੋਮ ਕਰੋ, ਹਵਨ ਤੇ ਦਾਨ ਕਰੋ। ਤੇ ਦਾਨ ਵਿੱਚ ਸਭ ਤੋਂ ਮਹਾਨ ਦਾਨ ਹੈ ਅੰਨ ਦਾਨ। ਠੀਕ ਹੈ ਜੀ, ਜੀਵਾਂ ਨੂੰ ਭੋਜਨ ਖਵਾਉਣ ਨਾਲ ਪਿੱਤਰ ਤ੍ਰਿਪਤ ਹੁੰਦੇ, ਮੈਂ ਦੱਸ ਚੁੱਕੀ ਹਾਂ। ਉਹ ਸੱਤ ਅਨਾਜ ਫਿਰ ਕਿਹੜੇ ਕਿਹੜੇ ਆ? ਸਤਨਾਜਾ ਨਾ ਜੋ ਮਰਜ਼ੀ ਪਾ ਦਿੰਦੇ ਆ, ਸੁੰਡੀਆਂ, ਗਲਿਆ ਸੜਿਆ ਮੁਸ਼ਕਿਆ ਅਨਾਜ, ਉਹ ਨਹੀਂ ਤੁਸੀਂ ਲੈਣਾ। ਸਾਫ ਸੁਥਰੇ ਸੱਤ ਅਨਾਜ ਲਓ, ਸੱਤ ਗ੍ਰਹਿ ਕਰੋ ਸ਼ਾਂਤ। ਸੋ ਪੁਰਾਣਾਂ ਦੇ ਅਨੁਸਾਰ ਇਹ ਸੱਤ ਮੁੱਖ ਗ੍ਰਹਿ ਕਿਹੜੇ ਆ ਤੇ ਤੁਸੀਂ ਕਿਹੜੇ ਅਨਾਜ ਲੈਣੇ ਆ? ਸੂਰਜ ਦੇਵਤਾ ਨੂੰ ਖੁਸ਼ ਕਰਨਾ, ਉਹਦੇ ਲਈ ਸਤਨਾਜੇ 'ਚ ਹੁੰਦਾ ਹੈ ਕਣਕ, ਚੰਦਰਮਾ ਦੇ ਲਈ ਚਾਵਲ, ਮੰਗਲ ਗ੍ਰਹਿ ਲਈ ਮਲਕਾ ਮਸਰ ਜਾਂ ਮਸਰਾਂ ਦੀ ਦਾਲ, ਬੁੱਧ ਲਈ ਸਾਬਤ ਮੂੰਗੀ, ਬ੍ਰਹਿਸਪਤੀ ਲਈ ਛੋਲਿਆਂ ਦੀ ਦਾਲ, ਸ਼ੁੱਕਰ ਲਈ ਤਿਲ ਜਾਂ ਫਿਰ ਚੌਲ ਤੇ ਸ਼ਨੀ ਲਈ ਕਾਲੇ ਤਿਲ।
ਸ਼ੁੱਕਰ ਲਈ ਕਿਹੜੇ? ਸਫੇਦ ਤਿਲ, ਤਿਲ ਕਾਲੇ ਨਹੀਂ ਹੁੰਦੇ। ਸ਼ਨੀ ਲਈ ਕਾਲੇ ਤਿਲ ਤੇ ਸਾਬਤ ਮਾਂਹ। ਇਹ ਸੱਤ ਅਨਾਜ ਮਿਲਾ ਕੇ ਹਲਕੇ ਜਿਹੇ ਗ੍ਰਾਈਂਡ ਕਰ ਲੈਣੇ ਆ। ਮੈਂ ਪਹਿਲਾਂ ਵੀ ਕਿਤੇ ਦੱਸਿਆ ਕਿ ਕਈ ਵਾਰੀ ਨਾ ਕਈ ਵਾਰੀ ਮੱਕੀ ਦਾ ਦਾਣੇ ਮਿਲ ਜਾਂਦੇ ਆ, ਉਹ ਮੱਕੀ ਮੋਟੀ ਹੁੰਦੀ ਆ, ਉਹ ਪੰਛੀਆਂ ਕੋਲ ਕਿੱਥੇ ਖਾਣ ਦੀ, ਗਲੇ 'ਚ ਫਸ ਜਾਣਗੇ। ਸੋ ਪੁੰਨ ਕਰਦੇ ਕਰਦੇ ਪਾਪ ਨਾ ਮੁੱਲ ਲੈ ਲਿਓ, ਹਲਕੇ ਜਿਹੇ ਗ੍ਰਾਈਂਡ ਕਰ ਲਈਦੇ ਆ ਤੇ ਇਹਨਾਂ ਨੂੰ ਪੰਛੀਆਂ ਨੂੰ ਪਾਉਣਾ ਹੈ। ਅਸਲ ਦੇ ਵਿੱਚ ਇਹ ਸੱਤ ਗ੍ਰਹਿਾਂ ਦੀ ਸੰਤੁਲਨ ਸ਼ਕਤੀ ਨੂੰ ਪ੍ਰਸੰਨ ਕਰਦੇ ਆ। ਤੁਸੀਂ ਕਹਿਣਾ ਗ੍ਰਹਿ ਤਾਂ ਨੌ ਆ, ਤਾਂ ਰਾਹੂ ਕੇਤੂ ਵਿਚਾਰੇ ਕਿੱਥੇ ਚਲ ਗਏ? ਉਹ ਰਾਹੂ ਕੇਤੂ ਛਾਇਆ ਗ੍ਰਹਿ ਆ ਤੇ ਉਹਨਾਂ ਦੀ ਸ਼ਾਂਤੀ ਲਈ ਸਾਡੇ ਕੋਲ ਕੁਸ਼ਾ ਆ ਜਿਹੜੀ ਗਣੇਸ਼ ਜੀ ਨੂੰ ਚੜ੍ਹਦੀ ਆ, ਤੇ ਤਿਲ, ਇਹ ਦੋ ਚੀਜ਼ਾਂ ਪਾ ਲਈਆਂ ਜਾਂਦੀਆਂ। ਮੈਂ ਜੇ ਧਾਰਮਿਕ ਤੇ ਸਾਇੰਟੀਫਿਕ ਵਿਆਖਿਆ ਕਰਾਂ ਇਸ ਵੀਡੀਓ 'ਚ ਇਹਨਾਂ ਗੱਲਾਂ ਦੀ, ਤਾਂ ਪਹਿਲਾ ਕਾਰਨ ਹੈ, ਜਦੋਂ ਤੁਸੀਂ ਪੰਛੀਆਂ ਦੀ ਸੇਵਾ ਕਰਦੇ ਹੋ, ਜੀਵ ਜੰਤੂਆਂ ਦੀ, ਤਾਂ ਜੀਵ ਦਇਆ। ਜਦੋਂ ਅਸੀਂ ਭੁੱਖੇ ਪੰਛੀਆਂ ਨੂੰ ਦਾਣਾ ਪਾਉਂਦੇ ਹਾਂ ਨਾ, ਹਾਏ, ਉਹ ਪੁੰਨ ਆਪਣੇ ਆਪ 'ਚ ਸਾਡੇ ਖਾਤੇ 'ਚ ਲਿਖ ਜਾਂਦਾ। ਕਾਰਮਿਕ ਅਕਾਊਂਟ ਸੋਲਿਡ ਹੁੰਦਾ। ਜਿੱਦਾਂ ਨਾ ਵਿਆਜ ਦਰ ਵਿਆਜ ਹੈ, ਇਹ ਵਿਆਜ ਹੈ, ਇਹ ਫ੍ਰੀ 'ਚ ਲੈ ਲਿਆ ਕਰੋ। ਦੂਜਾ ਕਾਰਨ ਹੈ ਗ੍ਰਹਿ ਸ਼ਾਂਤੀ। ਅਨਾਜ ਦਾ ਦਾਨ ਸਿੱਧਾ ਗ੍ਰਹਿ ਦੋਸ਼ ਨਿਵਾਰਨ ਨਾਲ ਜੁੜਿਆ ਹੋਇਆ ਹੈ। ਤੀਸਰਾ ਕਾਰਨ, ਪੰਛੀ ਆਕਾਸ਼ ਤੱਤ ਦੇ ਪ੍ਰਤੀਕ ਆ, ਕਿਉਂਕਿ ਪ੍ਰਵਾਸ ਭਰਦੇ ਆ, ਲੰਬੀਆਂ ਉਡਾਰੀਆਂ ਮਾਰਦੇ ਆ। ਸੋ ਆਕਾਸ਼ ਤੱਤ ਦੇ ਪ੍ਰਤੀਕ ਹੋਣ ਕਰਕੇ ਜਦੋਂ ਉਹ ਸਤਨਾਜਾ ਖਾਂਦੇ ਆ ਤਾਂ ਉਹ ਸ਼ਕਤੀ ਸਾਰੇ ਆਕਾਸ਼ 'ਚ ਫੈਲਦੀ ਹੈ ਤੇ ਸਾਡੇ ਸਾਰੇ ਗ੍ਰਹਿ ਸ਼ਾਂਤ ਹੋਣੇ ਸ਼ੁਰੂ ਹੋ ਜਾਂਦੇ ਆ। ਇੱਕ ਗ੍ਰੰਥ ਸਕੰਦ ਪੁਰਾਣ ਦਾ ਜ਼ਿਕਰ ਭਾਵਾਂ ਪਹਿਲਾਂ ਕੀਤਾ, ਪਰ ਉਹ ਪੱਖ ਹੋਰ ਸੀ। ਉਹਦੇ 'ਚ ਕਿਹਾ ਗਿਆ ਕਿ ਦਾਨ ਕੀਤੇ ਅਨਾਜ ਨਾਲ ਗ੍ਰਹਿ ਪ੍ਰਸੰਨ ਹੋ ਜਾਂਦੇ ਆ ਤੇ ਜੀਵਨ ਵਿੱਚ ਸੁੱਖ ਸ਼ਾਂਤੀ ਦਾ ਵਾਸ ਹੁੰਦਾ ਹੈ। ਪਰਾਸ਼ਰ ਸੰਹਿਤਾ 'ਚ ਕਿਹਾ ਗਿਆ ਕਿ ਦਾਨ ਬਿਨਾਂ ਗ੍ਰਹਿ ਦੋਸ਼ ਪੂਰੀ ਤਰ੍ਹਾਂ ਦੂਰ ਕਰ ਹੀ ਨਹੀਂ ਸਕਦੇ। ਸੋ ਇਹ ਜਿਹੜੇ ਸੌਖੇ ਜਿਹੇ ਸੱਤ ਅਨਾਜ ਬਾਜ਼ਾਰੋਂ ਲਿਆ ਕੇ ਇੱਕ ਮੁੱਠੀ ਰੋਜ਼ ਸਵੇਰੇ ਚਾਹ ਪੀਂਦਿਆਂ ਪੀਂਦਿਆਂ ਵੀ ਇੱਕ ਹੱਥ 'ਚ ਚਾਹ ਦਾ ਕੱਪ ਆ ਤਾਂ ਦੂਜੇ 'ਚ ਤੁਹਾਡੇ ਥੋੜ੍ਹਾ ਜਿਹਾ ਅਨਾਜ ਆ ਪੰਛੀਆਂ ਦਾ, ਘਰ ਦੀਆਂ ਕੰਧਾਂ 'ਤੇ ਰੱਖ ਦਿਓ। ਛੱਤ 'ਤੇ ਬਿਲਕੁਲ ਵੀ ਨਹੀਂ ਪਾਉਣਾ, ਕਦੇ ਵੀ ਨਹੀਂ। ਵੀਡੀਓ ਬਣਾਵਾਂਗੀ। ਕੰਧ 'ਤੇ ਰੱਖ ਸਕਦੇ ਹੋ, ਬਾਹਰ ਪਾ ਦਿਓ, ਕਿਤੇ ਕਾਰਨਰ ਕੋਈ ਇੱਦਾਂ ਦਾ ਬਣਾ ਲਓ ਜਿੱਥੇ ਪਾਣੀ ਦਾ ਬਾਊਲ ਜ਼ਰੂਰ ਰੱਖੋ, ਦਾਣਿਆਂ ਦੇ ਨਾਲ ਪਾਣੀ ਜ਼ਰੂਰ ਚਾਹੀਦਾ, ਉਹ ਰੱਖੋ। ਫਿਰ ਤੁਸੀਂ ਕਦੇ ਸਤਨਾਜਾ ਪੰਛੀਆਂ ਨੂੰ ਪਾਉਂਦੇ ਰਹੇ ਹੋ ਇਸ ਤੋਂ ਪਹਿਲਾਂ? ਜੇ ਪਾਇਆ ਤਾਂ ਫਿਰ ਕਿਹੜਾ ਅਨੁਭਵ ਹੋਇਆ ਤੁਹਾਨੂੰ, ਕੀ ਫੀਲ ਹੋਇਆ ਕਿ ਕੁਛ ਰਿਲੀਫ ਮਿਲੀ ਜਿਸ ਮਕਸਦ ਤੋਂ ਪਾਉਣਾ ਸ਼ੁਰੂ ਕੀਤਾ? ਕਿਰਪਾ ਕਰਕੇ ਮੈਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਹੁਣ ਮੈਂ ਗੱਲ ਕਰਦੀ ਹਾਂ ਉਸ ਗੁਪਤ ਉਪਾਅ ਦੀ। ਜੇ ਇਹਨੇ ਕਿਸੇ ਵੀ ਵਿਅਕਤੀ ਦੀ ਕੁੰਡਲੀ 'ਚ ਸ਼ਨੀ ਦੋਸ਼ ਆ ਨਾ, ਬਹੁਤ ਦਿਨ ਹੁੰਦਾ, ਤੇ ਉਹ ਲਗਾਤਾਰ ਜੇ ਤਰਤਾਲੀ ਦਿਨ ਸਵੇਰੇ ਸਵੇਰੇ ਸਤਨਾਜਾ ਪੰਛੀਆਂ ਨੂੰ ਇੱਕ ਮੁੱਠੀ ਭਰ ਪਾ ਦੇ ਤਾਂ ਸ਼ਨੀ ਦੇ ਬਹੁਤ ਕਠੋਰ ਪ੍ਰਭਾਵ ਆਪਣੇ ਆਪ ਹੌਲੇ ਹੋ ਜਾਂਦੇ ਆ। ਇਹੀ ਕਾਰਨ ਹੈ ਕਿ ਇਹਨੂੰ ਸਿਰਫ ਗ੍ਰਹਿ ਸ਼ਾਂਤੀ ਨਹੀਂ ਬਲਕਿ ਚਮਤਕਾਰਕ ਪੁੰਨ ਕਿਰਿਆ ਕਿਹਾ ਗਿਆ। ਪੁੰਨਾਂ ਦਾ ਪੁੰਨ ਦਾਣੇ ਪਾਉਣੇ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਹੋਰਾਂ ਨਾਲ ਸ਼ੇਅਰ ਕਰ ਦਿਓ। ਚੈਨਲ ਡਾਕਟਰ ਤੇਰਾਂ Kaur ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਕਿਉਂਕਿ ਅਗਲੀ ਵੀਡੀਓ 'ਚ ਮੈਂ ਇੱਕ ਅਜਿਹਾ ਹੀ ਗੁਪਤ ਜੋਤਿਸ਼ ਰਾਜ ਨੂੰ ਖੋਲਾਂਗੀ।
ਦੋਸਤੋ, ਇੱਕ ਗੱਲ ਕਰਨੀ ਸੀ। ਮੈਨੂੰ ਇੱਕ ਸਵਾਲ ਦਾ ਜਵਾਬ ਕਮੈਂਟ 'ਚ ਜ਼ਰੂਰ ਦੇ ਦਿਓ। ਤੁਸੀਂ ਕੇਵਲ ਉਹ ਵੀਡੀਓ ਦੇਖਣ ਦੇ ਆਦੀ ਹੋ ਗਏ ਆ ਨਾ YouTube ਤੇ ਕਿ ਜਿੱਥੇ ਕਹਿ ਦਿੰਦੇ ਦੋ ਕਾਲੀਆਂ ਮਿਰਚਾਂ ਚੌਂਕ 'ਚ ਸਿੱਟਿਓ, ਕਰੋੜਪਤੀ ਬਣ ਜਾਣਾ, ਇੱਕ ਨਿੰਬੂ ਚਰਸਤੇ 'ਚ ਸਿੱਟਿਓ, ਤੁਹਾਡਾ ਵਿਆਹ ਹੋ ਜਾਣਾ, ਆਹ ਸਿੱਟਿਓ ਉਹ ਹੋ ਜਾਣਾ, ਉਹ ਸਿੱਟਿਓ ਆਹ ਹੋ ਜਾਣਾ। ਇੱਦਾਂ ਕਦੀ ਨਹੀਂ ਹੁੰਦਾ, ਯਕੀਨ ਕਰੋ ਮੇਰਾ। ਲੌਜੀਕਲੀ ਉਪਾਅ ਕਰਨ ਨਾਲ ਹੀ ਸਮੱਸਿਆਵਾਂ ਹੱਲ ਹੁੰਦੀਆਂ, ਗੁੰਮਰਾਹ ਨਾ ਹੋਇਆ ਕਰੋ। ਮੈਨੂੰ ਲੱਗਦਾ ਹੁੰਦਾ ਕਿ ਇੱਦਾਂ ਦੀਆਂ ਵੀਡੀਓ ਜ਼ਿਆਦਾ ਚੱਲਦੀਆਂ ਜਿੱਥੇ ਕੋਰਾ ਝੂਠ ਪਰੋਸਿਆ ਜਾਂਦਾ। ਚੰਗੇ ਚੈਨਲ ਦੀ ਚੋਣ ਕਰੋ, ਕੁਛ ਨਵਾਂ ਸਿੱਖੋ। ਚੁਆਇਸ ਤੁਹਾਡੀ ਹੈ, ਤੁਸੀਂ ਕਿਹਨੂੰ ਚੁਣਨਾ। ਕੀ ਤੁਸੀਂ ਚਾਹੁੰਦੇ ਹੋ ਕਿ ਮੈਂ ਹਰ ਸ਼ਾਮ ਫਿਰ ਅਗਲੇ ਦਿਨ ਦਾ ਰਾਸ਼ੀਫਲ ਪਾ ਦਿਆ ਕਰਾਂ, ਕੁਛ ਟਰੈਕ ਥੋੜ੍ਹਾ ਜਿਹਾ ਬਦਲਾਂ? ਮੈਂ ਦੇਖਣਾ ਚਾਹੁੰਦੀ ਹਾਂ ਕਿ ਜੇ ਕਮੈਂਟ 'ਚ ਤੁਹਾਡਾ ਰਿਸਪੌਂਸ ਅੱਜ ਦੀ ਇਸ ਵੀਡੀਓ ਦੇਖਣ ਤੋਂ ਬਾਅਦ ਆਇਆ ਕਿ ਤੁਸੀਂ ਚਾਹੁੰਦੇ ਹੋ ਕਿ ਮੈਂ ਰਾਸ਼ੀਫਲ ਵੀ ਪਾਇਆ ਕਰਾਂ, ਇੱਕ ਦਿਨ ਪਹਿਲਾਂ ਪਾ ਦਾਂਗੀ, ਤਾਂ ਅੱਜ ਸ਼ਾਮ ਨੂੰ ਮੈਂ ਕੱਲ੍ਹ ਦਾ ਰਾਸ਼ੀਫਲ ਪਾ ਦਾਂਗੀ, ਪਰ ਤੁਹਾਡੇ ਜਵਾਬ ਦੀ ਉਡੀਕ ਰਹੇਗੀ ਇਸੇ ਵੀਡੀਓ 'ਚ। ਫਿਰ ਰੱਖੋ ਆਪਣਾ ਖਿਆਲ, ਮਿਲਾਂਗੀ ਕੱਲ੍ਹ। Till then bye bye. ਇਹ ਅਨਾਜ ਜ਼ਰੂਰ ਪਾਓ, ਸੱਤ ਅਨਾਜ ਨੌ ਗ੍ਰਹਿ, ਦਾਣਾ ਪਾ ਕਰਮ ਬਚਾ, ਅਨੰਤ ਪੁੰਨ ਖੱਟ ਲਓ, ਇਹੋ ਹੀ ਇੱਕ ਮਨੁੱਖਾ ਜੀਵਨ ਹੈ। Till then bye bye.